ਵੀਰ ਜੀ।
ਆ ਜਾ ਲਖਬੀਰ।
ਕਿੱਥੇ ਇੱਧਰ ਬੈਠੇ ਹੋ?
ਆ ਜਾ, ਆ ਜਾ, ਇੱਧਰ ਹੀ ਆ।
ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਦੱਸੋ।
ਵੀਰ ਜੀ, ਗੱਲ ਕੀ ਕਰਨੀ ਆ, ਮੈਂ ਤੇ ਦੀਪ ਨੇ ਸਲਾਹ ਕੀਤੀ ਆ ਕਿ ਆਪਾਂ ਦੋਵਾਂ ਜੀਆਂ ਨੇ ਹੁਣ ਬਾਹਰ ਜਾਣਾ ਵਾ। ਇੱਥੇ ਤੁਹਾਨੂੰ ਪਤਾ ਵਾ ਨੌਕਰੀ ਕੋਈ ਮਿਲ ਨਹੀਂ ਡਈ, ਤੇ ਜਿਹੜਾ ਮੇਰਾ ਹਿੱਸਾ ਵਾ ਨਾ, ਜਿਹੜੀ ਸਾਡੀ ਹਾਈਵੇ 'ਚ ਪੈਲੀ ਆਈ ਆ, ਉਹ 'ਚ ਜਿਹੜਾ ਮੇਰਾ ਹਿੱਸਾ ਵਾ, ਤੁਸੀਂ ਇੱਦਾਂ ਕਰੋ, ਮੇਰੇ ਹਿੱਸੇ ਤੇ ਮੈਨੂੰ ਪੈਸੇ ਦੇ ਦਿਓ ਤੇ ਅਸੀਂ ਦੋਵੇਂ ਜੀ ਫਿਰ ਬਾਹਰ ਚੱਲ ਜਾਂਗੇ।
ਮੈਂ ਤੇ ਇਹਨਾਂ ਪੈਸਿਆਂ ਦਾ ਨਾ ਕੁਝ ਹੋਰ ਹੀ ਸੋਚਿਆ ਸੀ, ਇਹ ਹਿੱਸਾ ਮੰਗਣ ਡਿਆ। ਕੋਈ ਨਹੀਂ, ਚਾੜਦਾ ਤੈਨੂੰ ਮੈਂ ਜਹਾਜ਼ੇ। ਲਖਬੀਰ, ਗੱਲ ਤੇਰੀ ਸਹੀ ਆ, ਤੂੰ ਨਾ ਮੇਰੇ ਦਿਲ ਦੀ ਗੱਲ ਕੀਤੀ ਆ। ਚੱਲ ਤੁਸੀਂ ਦੋਵੇਂ ਜੀ ਬਾਹਰ ਚੱਲ ਜਾਓਗੇ, ਇੱਥੇ ਦੀ ਕਿਹੜੀ ਗੱਲ ਵਾ, ਇੱਥੇ ਮੈਂ ਸਾਂਭੀ ਜਾਣਾ ਵਾ ਘਰ ਦਾ ਕੰਮ ਸਾਰਾ ਹੀ, ਤੇ ਦੋਵਾਂ ਜਣੇ ਇੱਥੇ ਕੀ ਕਰਨਾ, ਨਾਲੇ ਗਾੜੀ ਬੱਚੇ ਵੀ ਸੈੱਟ ਹੋ ਜਾਣਗੇ।
ਉਹ ਵੀਰ ਜੀ, ਉਹ ਤਾਂ ਮੈਨੂੰ ਪਤਾ ਹੀ ਆ, ਤੁਸੀਂ ਸਾਡਾ ਮਾੜਾ ਥੋੜ੍ਹੀ ਸੋਚਣਾ ਵਾ। ਅੱਗੇ ਵੀ ਤੁਸੀਂ ਸਾਨੂੰ ਪੜ੍ਹਾਇਆ ਲਿਖਾਇਆ ਵਾ ਤੇ ਅੱਗੇ ਵੀ ਤੁਸੀਂ ਸਾਡਾ ਵਧੀਆ ਹੀ ਕਰੋਗੇ।
ਉਹ ਚੱਲ ਕੋਈ ਗੱਲ ਨਹੀਂ ਲਖਬੀਰ, ਮਹਾਰਾਜ ਨੇ ਸਭ ਕੁਝ ਚੰਗਾ ਕਰ ਦੇਣਾ ਵਾ। ਤੇ ਮੇਰਾ ਇਰਾਦਾ ਹੁਣ ਬੰਬੀ ਤੇ ਚੱਲੀਏ, ਤੇ ਜੇ ਉੱਥੇ ਕੱਖ ਕੁੱਖ ਹੋਊਗਾ ਨਾ ਤੇ ਬੰਦਿਆਂ ਨੂੰ ਕਹਿ ਕੇ ਕਢਵਾ ਦਾਂਗੇ। ਚੱਲੀਏ, ਨਾਲੇ ਫੇਰਾ ਮਾਰੀਏ ਬੰਬੀ ਤੇ।
ਆ ਚਲੋ ਚਲੋ ਠੀਕ ਆ, ਮਾਰੋ ਨਾ ਚੱਕਰ ਤੁਸੀਂ।
ਆਹ ਚੱਲ ਮੇਰਾ ਵੀਰ ਫਿਰ।
ਚਲੋ ਚਲੋ। ਵੀਰ ਜੀ, ਕੱਖ ਵੈਸੇ ਵਾਕਿਆ ਬੜਾ ਹੋ ਗਿਆ ਵਾ। ਇਦਾਂ ਕਰੀਏ, ਬੰਦੇ ਡਾਹ ਕੇ ਨਾ ਵੀਰ ਜੀ, ਤੇ ਆਹ ਦੋ ਤਿੰਨ ਜਾਣੇ ਤੇ ਆਹ ਕੱਖ ਜਿਹਾ ਕਢਾ ਲਈਏ।
ਲੈ ਵੀ ਲਖਬੀਰ ਸਿਆਂ, ਮੰਗਦਾ ਏ ਨਾ ਹਿੱਸਾ, ਕਿੱਥੋਂ ਦੀ ਟਿਕਟ ਕਰਾਵਾਂ ਤੇਰੀ? ਜੇ ਤੂੰ ਅੱਜ ਪੈਸਿਆਂ ਦੀ ਗੱਲ ਨਾ ਕਰਦਾ ਤੇ ਇਹ ਇੱਥੋਂ ਤੱਕ ਨੌਬਤ ਨਹੀਂ ਆਉਣੀ। ਤੈਨੂੰ ਪਤਾ ਨਾ ਪੈਸੇ ਪਿੱਛੇ ਲੋਕੀ ਦੁਨੀਆ ਕੀ ਕੀ ਕਰ ਦਿੰਦੀ ਆ, ਉਹ ਕੰਮ ਮੈਨੂੰ ਅੱਜ ਕਰਨਾ ਪਿਆ ਏ। ਹੈ ਤਾਂ ਤੂੰ ਮੇਰਾ ਭਰਾ ਹੀ, ਪਰ ਪੈਸਿਆਂ ਵਾਲੀ ਗੱਲ ਕਰਕੇ ਨਾ ਮੇਰਾ ਸ਼ਰੀਕ ਬਣ ਗਿਆ। ਚੱਲ ਹੁਣ ਪਿਆ ਰਹਿ ਇੱਥੇ।
ਹੈਂ, ਭਾਜੀ ਤੇ ਆ ਗਏ ਨੇ ਤੇ ਲਖਬੀਰ ਨਹੀਂ ਆਏ, ਸਵੇਰ ਦੇ ਗਏ ਆ। ਚੱਲ ਭਾਜੀ ਨੂੰ ਪੁੱਛਦੀ ਆ। ਭਾਜੀ, ਲਖਬੀਰ ਨਾ ਸਵੇਰ ਦੇ ਘਰ ਨਹੀਂ ਹੈਗੇ, ਤੁਹਾਡੇ ਨਾਲ ਤੇ ਨਹੀਂ ਗਏ ਕਿਤੇ?
ਨਹੀਂ ਨਹੀਂ ਦੀਪ, ਮੇਰੇ ਨਾਲ ਨਹੀਂ ਗਿਆ।
ਭਾਜੀ, ਮੈਂ ਤਾਂ ਉਡੀਕਣ ਨਹੀਂ ਕਿ ਰੋਟੀ ਪਾਣੀ ਵੀ ਉਹਨਾਂ ਨੇ ਖਾਣਾ ਤੇ ਪਤਾ ਨਹੀਂ ਕਿੱਥੇ ਗਏ ਆ, ਮੇਰਾ ਫੋਨ ਵੀ ਨਹੀਂ ਚੱਕਣ ਦੇ ਆ।
ਚੱਲ ਕੋਈ ਨਹੀਂ ਦੀਪ, ਆ ਜਾਂਦਾ ਵਾ। ਜੇ ਵੇਲੇ ਜ਼ਰੂਰੀ ਕੰਮ ਗਿਆ ਤਾਂ ਬੰਦਾ ਚੁੱਕਦਾ ਨਹੀਂ ਆ।
ਹਾਂਜੀ, ਇਹ ਵੀ ਹੈ, ਚਲੋ ਕੋਈ ਨਹੀਂ, ਉਡੀਕ ਲੈਂਦੇ।
ਆਹ ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ, ਆ ਜਾਂਦਾ ਵਾ।
ਠੀਕ ਹੈ ਭਾਜੀ।
ਹਾਂ ਦੀਪ, ਉਹਦੀ ਉਡੀਕ ਨਾ ਕਰ, ਉਹਨੇ ਜਿੱਥੇ ਜਾਣਾ ਸੀ ਉਹ ਚਲ ਗਿਆ। ਫੋਨ ਤਾਂ ਤੇਰਾ ਤਾਂ ਹੀ ਚੁੱਕੇ ਨਾ ਜੇ ਜਿੰਦਾ ਹੋਵੇ। ਉਹ ਚਲ ਗਿਆ ਹੁਣ ਲੰਮੀ ਯਾਤਰਾ ਤੇ।
ਭਾਜੀ ਭੁੱਖ ਬੜੀ ਲੱਗੀ ਆ, ਭਾਬੀ ਨੂੰ ਕਹੋ ਰੋਟੀ ਪਾ ਕੇ ਲਿਆਵੇ।
ਕੋਈ ਨਹੀਂ, ਮੈਂ ਹੁਣੇ ਆਵਾਜ਼ ਮਾਰਦਾ। ਰਮਨ, ਆ ਲਿਆਓ ਹਾਂ ਰੋਟੀ ਪਾ ਕੇ, ਭੁੱਖ ਬੜੀ ਲੱਗੀ ਆ। ਛੇਤੀ ਆਇਓ ਫਿਰ।
ਰੋਟੀ ਮੰਗਣ ਡਏ ਆ, ਬਾਹਰੋਂ ਥੱਕੇ ਆਇਆ। ਇਕੱਠੀ ਪਾ ਦਿੰਦੀ ਦੋਵਾਂ ਨੂੰ, ਜੇ ਵੱਖੋ ਵੱਖ ਪਾਈ ਨਾ ਫਿਰ ਨਾ ਆ ਲਖਬੀਰ ਜਿਹੜਾ ਇਹਨੇ ਜਾਣ ਕੇ ਮਜ਼ਾਕ ਕਰਨੇ ਆ, ਭਾਬੀ ਤੂੰ ਵਿਤਕਰਾ ਕਰਨ ਲੱਗ ਪਈ ਆ, ਇੱਕੋ ਥਾਲੀ ਵਿੱਚ ਹੀ ਅੱਗੇ ਖਾਂਦੇ ਸੀ, ਇੱਕੋ ਜਿਹੀ ਪਾ ਦਿੰਦੀ ਆ। ਪਰ ਇਹ ਨਾ ਹੋਵੇ ਵੀ ਉਹਨੇ ਆਪਣੀ ਘਰ ਦੀ ਨਾ ਖਾਣੀ ਹੋਵੇ, ਫੇਰ ਕਵੇ ਭਾਬੀ ਤੂੰ ਭਰਾ ਨਾਲ ਹੀ ਪਾ ਕੇ ਲਿਆਤੀ ਆ। ਚੱਲ ਜੇ ਉਹਦੇ ਨਾਲ ਖਾਣੀ ਹੋਊ ਤਾਂ ਵੱਖਰੀ ਪਾ ਲੂਗੀ।
ਲੈ ਵੀ ਲਖਬੀਰ, ਬਣੀਆਂ ਵੀ ਸਬਜ਼ੀਆਂ ਹੀ ਅੱਜ।
ਲਖਬੀਰ।
ਹਾਂਜੀ।
ਕਿਤੇ ਤੂੰ ਨਾ ਦੀਪ ਨਾਲ ਰੋਟੀ ਤੇ ਨਹੀਂ ਖਾਣੀ? ਇਹ ਨਾ ਕਵੀਂ ਭਾਬੀ ਨੇ ਭਰਾ ਨਾਲ ਹੀ ਪਾ ਕੇ ਲਿਆਤੀ ਆ। ਸੋਚ ਲਾ, ਤੇਰੀ ਕਲਾਸ ਨਾ ਲੱਗ ਜੇ ਕਿਤੇ।
ਉਹ ਨਹੀਂ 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 ਨਹੀਂ, ਇਦਾਂ ਦੀ ਨਹੀਂ ਕੋਈ ਗੱਲ। ਨਹੀਂ ਨਹੀਂ, ਕੋਈ ਗੱਲ ਨੀ, ਉਹਨੂੰ ਪਤਾ ਹੀ ਹੈ ਇਕੱਠੇ ਰੋਟੀ ਖਾਂਦੇ ਆ। ਓਹੋ ਭਾਬੀ, ਇੰਨੀ ਮਿਰਚ ਪਾ ਲਿਆਂਦੀ ਆ, ਤੁਹਾਨੂੰ ਪਤਾ ਤਾਂ ਹੈ ਮੈਂ ਇੰਨੀ ਮਿਰਚ ਖਾਂਦਾ ਨਹੀਂ ਆ।
ਨਹੀਂ ਯਾਰ ਲਖਬੀਰ, ਮਿਰਚ ਤਾਂ ਹੈ ਹੀ ਨਹੀਂ ਆ, ਠੀਕ ਤਾਂ ਹੈਗੀ ਸਬਜ਼ੀ।
ਉਹ ਤੁਹਾਨੂੰ ਭਾਜੀ ਕਿੱਥੋਂ ਮਿਰਚ ਲੱਗਣੀ ਆ, ਭਾਬੀ ਨੇ ਜੇ ਬਣਾਈ ਆ।
ਆ ਵੇਖ ਲੋ ਕਿੱਦਾਂ ਮਜ਼ਾਕ ਕਰਦਾ ਵਾ। ਅੱਗੇ ਭਾਬੀ ਤੈਨੂੰ ਰੋਟੀ ਬਣਾ ਕੇ ਖਵਾਲਦੀ ਰਹੀ ਆ, ਹੁਣ ਜਦੋਂ ਦਾ ਤੇਰਾ ਵਿਆਹ ਹੋ ਗਿਆ ਵਾ ਨਾ, ਹੁਣ ਭਾਬੀ ਦੇ ਹੱਥਾਂ ਦੀ ਰੋਟੀ ਨੀ ਨਾ ਚੰਗੀ ਲੱਗਦੀ।
ਹੁਣ ਇਹਨੂੰ ਮਿਰਚ
ਕਦੀ ਮਿਰਚਾਂ ਜ਼ਿਆਦੀਆਂ ਵਾ, ਕਦੀ ਲੂਣ ਘੱਟ ਵਾ। ਆਹ ਪਖੰਡ ਜੇ ਨਾ ਨਾ ਹੀ ਕਰਿਆ ਕਰ ਤਾਂ ਚੰਗੀ ਗੱਲ ਵਾ।
ਪਹਿਲਾਂ ਕਦੇ ਕਹਿੰਦਾ ਹੁੰਦਾ ਸੀ ਏਦਾਂ?
ਆਹੋ, ਹੁਣ ਇਹਨੂੰ ਦੀਪ ਦੇ ਹੱਥਾਂ ਦੀ ਸਵਾਦ ਲੱਗਦੀ ਆ।
ਨਾ
ਮੈਂ ਸਬਜ਼ੀ ਬਣਾਇਆ ਹੀ ਨਹੀਂ ਕਰਨੀ, ਹੁਣ ਮੈਂ ਦੀਪ ਨੂੰ ਕਿਹਾ ਕਰਨਾ ਵੀ ਤੂੰ ਹੀ ਬਣਾ ਸਬਜ਼ੀ। ਤੇਰੇ ਘਰ ਵਾਲੇ ਦੇ ਨਾ ਨੱਕ ਤੇ ਨਹੀਂ ਚੜਦੀ, ਜਦੋਂ ਮੈਂ ਸਬਜ਼ੀ ਬਣਾਉਂਦੀ ਉਦੋਂ ਹੀ ਕਹਿੰਦਾ ਮਿਰਚਾਂ ਵੱਧ ਪਾਈਆਂ ਵਾ।
ਓਹੋ, ਤੁਸੀਂ ਤੇ ਜਾਣ ਕੇ ਗੁੱਸਾ ਕਰ ਗਏ ਹੋ, ਸਬਜ਼ੀ ਤੇ ਬਣੀ ਬੜੀ ਸਵਾਦ ਆ।
ਫਿਰ ਮੈਨੂੰ ਹੀ ਸਤਾਉਣਾ ਹੁੰਦਾ ਵਾ।
ਉਹ ਮੈਂ ਤੇ ਵੈਸੇ ਕਹਿਣ ਡਿਆ ਚੱਲ ਕਰ।
ਜਾਣ ਕੇ ਹਾਸਾ ਮਜ਼ਾਕ ਕਰਨ ਡਿਆ ਸੀ ਭਾਬੀ ਨਾਲ।
ਅੱਛਾ, ਇਹਨੂੰ ਹਾਸਾ ਮਜ਼ਾਕ ਜ਼ਿਆਦਾ ਹੀ ਆਉਂਦਾ ਵਾ, ਪਰ ਹੁਣ ਮੈਂ ਕੰਮ ਛੱਡ ਹੀ ਦੇਣਾ ਵਾ।
ਉਹ ਨਾ ਨਾ, ਇਹ ਕੰਮ ਨਾ ਛੱਡੀ, ਭੁੱਖੇ ਮਾਰਨਾ ਹੀ।
ਕਿਉਂ? ਹੁਣ ਮੇਰੀ ਵੀ ਦਰਾਣੀ ਆਈ ਆ, ਮੈਂ ਵੀ ਮੰਜੇ ਤੇ ਬਹਿ ਕੇ ਰੋਟੀ ਖਾਊਂਗੀ।
ਪਰ ਚੱਲ ਕੋਈ ਗੱਲ ਨਹੀਂ ਰਮਨ, ਉਹ ਅਜੇ ਵਿਚਾਰੀ ਨਿਆਣੀ ਸਿਆਣੀ ਆ, ਉਹਨੂੰ ਅਜੇ ਕੰਮ ਕੁਮ ਵੀ ਉਦਾਂ ਦਾ ਹੁੰਦਾ।
ਤੇ ਕੋਈ ਗੱਲ ਨਹੀਂ, ਉਹਨੂੰ ਮੈਂ ਕੰਮ ਸਿਖਾਲ ਦੇਣਾ ਵਾ। ਵੇਖਿਓ ਸਹੀ ਕਿੱਦਾਂ ਟ੍ਰੇਨਡ ਹੁੰਦੀ ਆ। ਉਹਨੇ ਮੈਨੂੰ ਅਕਲਾਂ ਦਿਆ ਕਰਨੀਆਂ, ਦੀਦੀ ਏਦਾਂ ਨਹੀਂ ਤੇ ਏਦਾਂ ਸਬਜ਼ੀ ਬਣਾਓ।
ਜਦੋਂ ਟ੍ਰੇਨਡ ਹੋ ਜਾਊਗੀ ਨਾ ਤੇ ਫਿਰ ਉਹਨੂੰ ਨਾ ਛੇੜਿਆ ਕਰੀ।
ਚਲੋ ਚਲੋ ਖਾ ਲਓ ਦੋਵੇਂ ਭਰਾ, ਨਾ ਗੱਲਾਂ ਦਾ ਕੜਾਹ ਘੱਟ ਹੀ ਕਰਿਆ ਕਰੋ। ਮੈਂ ਪਾਣੀ ਲਿਆਦਾ ਤੁਹਾਨੂੰ।
ਕੀ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ?
ਹਾਂਜੀ।
ਕੋਈ ਘਰ ਦੇ ਕੰਮ ਕਾਰ ਵੀ ਕਰ ਲਿਆ ਕਰ।
ਕੰਮ ਕਾਰ ਦੀਦੀ ਕਰਨ ਦੇ ਸੀ ਤੇ ਮੈਂ ਬੈਠ ਗਈ। ਨਾਲੇ ਮੇਰੀ ਗੱਲ ਸੁਣੋ, ਜਿਹੜੀਆਂ ਤੁਸੀਂ ਗੱਲਾਂ ਕਰਨ ਦੇ ਮੈਂ ਸੁਣਨ ਨਹੀਂ ਸੀ, ਤੁਸੀਂ ਦੀਦੀ ਨਾਲ ਮਜ਼ਾਕ ਹੀ ਬੜਾ ਕਰਨ ਦੇ ਸੀ।
ਉਹ ਨਹੀਂ, ਇੰਨਾ ਮਜ਼ਾਕ ਤੇ ਸਾਡਾ ਚੱਲਦਾ ਹੀ ਆ।
ਮੇਰੀ ਗੱਲ ਸੁਣੋ, ਇੰਨਾ ਮਜ਼ਾਕ ਨਾ ਦੀਦੀ ਨਾਲ ਕਰਿਆ ਕਰੋ। ਜੇ ਸੱਚੀ ਦੀਦੀ ਨੇ ਸਬਜ਼ੀ ਵਗੈਰਾ ਬਣਾਉਣੀ ਬੰਦ ਕਰਤੀ, ਮੈਨੂੰ ਨਹੀਂ ਉਹ ਹਜੇ ਇੰਨਾ ਕੰਮ ਆਉਂਦਾ। ਮੈਂ ਪੜ੍ਹਾਈ ਕੀਤੀ ਹੈ ਤੇ ਕੰਮ ਸਾਰਾ ਮੰਮੀ ਹੋਣੀ ਕਰਦੇ ਸੀ।
ਤੇ ਮੈਂ ਇਸੇ ਕਰਕੇ ਤੇ ਕਹਿਣਾ ਵਾਂ ਕਿ ਫੋਨ 'ਚ ਨਾ ਬਹੁਤੀ ਵੜਿਆ ਕਰ, ਕੰਮ ਸਿੱਖਿਆ ਕਰ ਜਾ ਕੇ।
ਕੋਈ ਨਹੀਂ, ਉਹ ਹੌਲੀ ਹੌਲੀ ਸਿੱਖੂੰਗੀ ਨਾ, ਪਰ ਤੁਸੀਂ ਗਾਂਹ ਤੋਂ ਮਜ਼ਾਕ ਘੱਟ ਕਰਿਆ ਕਰੋ।
ਜੇ ਸਿੱਖੇਂਗੀ ਤੇ ਫਿਰ ਹੀ ਆਊਗਾ।
ਇਹ ਨਾ ਹੋਵੇ ਸਾਰਾ ਰਸੋਈ ਦਾ ਕੰਮ ਮੇਰੇ ਸਿਰ ਤੇ ਪੈ ਜੇ ਤੇ ਮੈਂ ਇੰਨਾ ਸਾਂਭ ਨਹੀਂ ਸਕਦੀ ਹਜੇ।
ਉਹ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਤਾਂ ਹੀ ਤਾਂ ਤੈਨੂੰ ਮੈਂ ਕਹਿੰਦਾ ਮਾੜਾ ਮੋਟਾ ਕੰਮ ਹੱਥ ਮਾਰਨਾ ਸਿੱਖਿਆ ਕਰ।
ਕੋਈ ਨਹੀਂ, ਮੈਂ ਸਿੱਖਿਆ ਕਰੂੰਗੀ ਹੁਣ ਦੀਦੀ ਕੋਲੋਂ ਨਾ ਕੰਮ ਸਿੱਖਿਆ।
ਜਾਂਚ ਆਊਗੀ ਤੇ ਫਿਰ ਹੀ ਗੱਲ ਬਣਨੀ ਆ।
ਹੂੰ।
ਨਾਲੇ ਉਹ ਮੇਰੀਆਂ ਗੱਲਾਂ ਦਾ ਗੁੱਸਾ ਨਹੀਂ ਕਰਦੇ, ਐਡੀ ਨਹੀਂ ਗੱਲ ਹੈਗੀ।
ਨਹੀਂ ਨਹੀਂ, ਉਹ ਹੋ ਜਾਂਦਾ ਨਾ ਹੁਣ ਜਿੱਦਾਂ ਤੁਹਾਡਾ ਵਿਆਹ ਹੋ ਗਿਆ ਤੇ ਉਹ ਫਿਰ ਹੋ ਜਾਂਦਾ ਕਈ ਵਾਰ।
ਉਹ ਚਲੋ ਜਦੋਂ ਕਹਿਣਗੇ ਉਦੋਂ ਵੇਖ ਲਾਂਗੇ, ਪਰ ਹੈ ਨਹੀਂ ਮਜ਼ਾਕ ਕਰਦੇ ਕੋਈ ਗੱਲ ਨਹੀਂ।
ਚਲੋ ਠੀਕ ਹੈ।
ਉਹ ਨਾਲੇ ਭਾਬੀ ਪਹਿਲਾਂ ਵੀ ਵਿਆਹ ਤੋਂ ਸਾਰਾ ਕੰਮ ਉਹੀ ਕਰਦੇ ਸੀ, ਨਾਲੇ ਉਹ ਮੈਨੂੰ ਆਪਣੇ ਮੁੰਡਿਆਂ ਵਾਂਗ ਸਮਝਦੇ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ, ਕੋਈ ਨਹੀਂ, ਮੈਂ ਵੀ ਜਦੋਂ ਨਾ ਮੈਨੂੰ ਕੋਈ ਸਮਝ ਆਊਗੀ ਤੇ ਮੈਂ ਦੀਦੀ ਕੋਲ ਪੁੱਛ ਲਿਆ ਕਰੂੰਗੀ ਤੇ ਕੰਮ ਉਹਨਾਂ ਕੋਲ ਸਿੱਖ ਲੂੰਗੀ।
ਆਹੋ, ਕੰਮ ਸਾਰਾ ਸਿੱਖ ਉਹਨਾਂ ਤੋਂ, ਨਾਲੇ ਉਹਨਾਂ ਨੇ ਕਿੰਨਾ ਕੁ ਚਿਰ ਕੰਮ ਕਰਨਾ ਵਾ, ਅੱਗੇ ਸਾਰੀ ਉਮਰ ਕਰਦੇ ਹੀ ਰਹੇ ਆ।
ਕੋਈ ਗੱਲ ਨਹੀਂ, ਹੁਣ ਮੈਂ ਸਿੱਖੂੰਗੀ ਕੰਮ। ਚਲੋ ਦੀਦੀ ਦਾ ਸੁਭਾਅ ਵੀ ਵਧੀਆ ਹੈ, ਮੈਨੂੰ ਪਤਾ ਲੱਗ ਗਿਆ ਕਿ ਵਧੀਆ ਸੁਭਾਅ ਦੇ ਨੇ ਕਿ।
ਸਿੱਖ ਲਿਆ ਕਰ, ਜਿਹੜੀ ਚੀਜ਼ ਨਹੀਂ ਪਤਾ ਲੱਗਦੀ ਉਹਨਾਂ ਨੂੰ ਪੁੱਛਿਆ ਕਰ।
ਠੀਕ ਹੈ ਠੀਕ ਹੈ।
ਆਹੋ, ਨਾਲੇ ਹੁਣ ਵੀ ਉੱਠ ਕੇ ਕਰ ਕੋਈ ਕੰਮ ਨਾਲੇ ਜਾ ਕੇ।
ਚਲੋ ਠੀਕ ਹੈ, ਕਰ ਲਾਂਗੇ।
ਆਹੋ, ਚੱਲ ਠੀਕ ਆ।
ਲਓ ਮੰਮੀ ਜੀ ਚਾਹ।
ਚਾਹ ਤੇ ਚੱਲ ਪੀ ਲੈਨੀ ਆ ਮੈਂ ਪੁੱਤ, ਤੇ ਮੇਰੇ ਲਾਗੇ ਬਹਿ ਇੱਥੇ ਮੇਰੀ ਧੀ।
ਹਾਂਜੀ। ਹਾਂਜੀ ਮੰਮੀ ਜੀ।
ਮੈਂ ਪੁੱਤ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ।
ਗੱਲ ਇਹ ਕਰਨੀ ਸੀ ਭਈ ਰਮਨ ਦੀ ਮੈਂ ਗੱਲ ਲੱਗੀ ਆ ਤੈਨੂੰ ਦੱਸਣ, ਭਈ ਉਹਨੇ ਆਪਣੇ ਦੇਰ ਨੂੰ ਦੇਰ ਸਮਝਿਆ ਨਹੀਂ, ਉਹਨੇ ਭਰਾ ਹੀ ਸਮਝਿਆ।
ਹਾਂਜੀ।
ਇੰਨਾ ਉਹਨੇ ਵੇਖ ਲਾ ਵੀ ਜੇ ਸਕੂਲੇ ਜਾਣਾ ਤਾਂ ਵੀ ਪੈਸੇ ਵੀ ਉਹਦੇ ਕੋਈ ਮੰਗਣੇ ਉਹਨੇ।
ਹਾਂਜੀ।
ਮੈਂ ਭਾਵੇਂ ਮਾਂ ਹਾਂ ਨਾ, ਮੇਰੇ ਕੋਲ ਸਗੋਂ ਮੰਗਣੇ ਨਹੀਂ, ਉਹਦੇ ਕੋਲ ਮੰਗਣੇ, ਭਾਬੀ ਮੈਨੂੰ ਪੈਸੇ ਦੇਈਂ, ਮੈਂ ਸ਼ਹਿਰ ਚੱਲਿਆ ਪੜ੍ਹਨ, ਤੇ ਉਹਨੇ ਨਾ ਨਹੀਂ ਕਰਨੀ, ਉਹਨੇ ਉਸੇ ਵੇਲੇ ਕੱਢ ਕੇ ਫੜਾ ਦੇਣੇ।
ਹਾਂਜੀ। ਹਾਂਜੀ।
ਕੱਪੜੇ ਉਹਦੇ ਆਉਣਾ ਉਸੇ ਵੇਲੇ ਧੋਣੇ, ਪ੍ਰੈਸ ਕਰਨੇ, ਰੱਖਣੇ, ਸਵੇਰੇ ਫੇਰ ਪਾ ਕੇ ਜਾਣੇ। ਬੜਾ ਹੀ ਕਰਦੀ ਰਹੀ ਆ ਉਹ, ਭਰਾਵਾਂ ਵਾਂਗੂ ਰੱਖਿਆ ਉਹਨੇ। ਤੇ ਪੁੱਤ ਹੁਣ ਏਦਾਂ ਵਾ ਵੀ ਜੇ ਅਵਲ ਤੇ ਉਹਦਾ ਸੁਭਾਅ ਨੀ ਗਾ ਮਾੜਾ, ਬਹੁਤ ਚੰਗਾ ਸੁਭਾਅ ਉਹਦਾ।
ਹਾਂਜੀ।
ਕਿਉਂ ਮੇਰੇ ਨਾਲ, ਹਾਂ ਮੇਰੇ ਨਾਲ ਤੇ ਤੈਨੂੰ ਪਤਾ ਉਦੋਂ ਦਾ ਟਾਈਮ ਕੱਢਣ ਡਏ ਅਸੀਂ ਨੂੰਹ ਸੱਸ, ਕੋਈ ਗੱਲ ਹੀ ਨਹੀਂ।
ਨਹੀਂ, ਸੁਭਾਅ ਤੇ ਬਹੁਤ ਵਧੀਆ ਦੀਦੀ ਦਾ। ਹਾਂਜੀ।
ਤੇ ਰਮਨ ਦੀ ਇਹ ਸਿਫਤ ਵਾ ਵੀ ਉਹਨੇ ਕਿਸੇ ਨੂੰ ਚੰਗੀ ਨਹੀਂ ਮਾੜੀ ਨਹੀਂ, ਤੇ ਐਨ ਟਾਈਮ ਨਾਲ ਰੋਟੀ ਪਾਣੀ ਸਭ ਕੁਛ ਮੈਨੂੰ ਵੀ ਥਾਂ ਥਾਈਂ, ਕਦੀ ਮੈਨੂੰ ਕੰਮ ਦੱਸਿਆ ਹੀ ਨਹੀਂ ਵੀ ਮੰਮੀ ਤੂੰ ਆਹ ਕਰ ਲਾ।
ਹਾਂਜੀ।
ਆਪੇ ਹੀ ਮੈਨੂੰ ਰੋਟੀ ਪਾਣੀ ਮੰਜੇ ਤੇ, ਮੰਮੀ ਤੂੰ ਰਹਿਣ ਦੇ ਮੈਂ ਆਪੇ ਕਰ ਲਾਂਗੀ ਸਾਰਾ, ਬੜਾ ਕੰਮ ਕੀਤਾ।
ਹਾਂਜੀ।
ਤੇ ਹੁਣ ਪੁੱਤ ਗੱਲ ਏਦਾਂ ਵਾ ਭਈ ਜੇ ਕਿਤੇ ਕਿਸੇ ਵੇਲੇ ਚਲੋ ਬੰਦੇ ਦੇ ਸੁਭਾਅ 'ਚ ਥੋੜਾ ਜਿਹਾ ਫਰਕ ਪੈ ਜਾਂਦਾ ਕਈ ਵਾਰ ਹਨਾ, ਤੇ ਤੂੰ ਗਾੜੀ ਕੋਈ ਜਵਾਬ ਸਵਾਲ ਨਹੀਂ ਕਰਨਾ, ਭੈਣਾਂ ਵਾਂਗੂ ਰਹਿਣਾ ਵਾ।
ਹਾਂਜੀ। ਠੀਕ ਹੈ ਮੰਮੀ। ਮੰਮੀ ਜੀ, ਮੈਂ ਤੁਹਾਡੀ ਸਾਰੀ ਗੱਲ ਸਮਝ ਗਈ ਹਾਂ। ਮੈਂ ਤੇ ਦੀਦੀ ਨੂੰ ਅੱਗੇ ਵੱਡੀ ਭੈਣ ਸਮਝਦੀ ਹਾਂ। ਮੈਨੂੰ ਤੇ ਲਖਬੀਰ ਨੇ ਵੀ ਦੱਸਿਆ ਸੀ ਕਿ ਦੀਦੀ ਦਾ ਸੁਭਾਅ ਬੜਾ ਵਧੀਆ, ਤੇ ਮੈਂ ਵੀ ਹੁਣ ਵਿਆਹ ਨੂੰ ਵੀ ਕਿੰਨਾ ਟਾਈਮ ਹੋ ਗਿਆ ਤੇ ਦੀਦੀ ਦਾ ਸੁਭਾਅ ਵਾਕਈ ਬਹੁਤ ਵਧੀਆ ਹੈਗਾ, ਤੇ ਤੁਹਾਨੂੰ ਕਦੀ ਨਾ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ।
ਅੱਛਾ। ਉਹਦੇ ਸੁਭਾਅ ਦੀ ਤੇ ਪੁੱਤ ਰੀਸ ਹੀ ਕੋਈ ਨਹੀਂ, ਜਿੰਨਾ ਕੁ ਉਹਦਾ ਸੁਭਾਅ ਚੰਗਾ ਵਾ ਨਾ, ਉਹਦੀ ਜਿੰਨੀ ਮੈਂ ਸਿਫਤ ਕਰਾਂ ਉਨੀ ਥੋੜੀ। ਉਹਨੇ ਕਦੀ ਕਰਨ 'ਚ ਤੇ ਲਖਬੀਰ 'ਚ ਕੋਈ ਫਰਕ ਨਹੀਂ ਸਮਝਿਆ, ਇੱਕੋ ਜਿਹਾ ਸਮਝਦੀ ਰਹੀ ਦੋਵਾਂ ਨੂੰ।
ਹਾਂਜੀ।
ਕਿਸੇ ਗੱਲ ਦੀ ਉਹਨੇ ਕਦੀ ਮੱਥੇ ਤੇਲੀ ਲਿਆਂਦੀ ਨਹੀਂ, ਜੋ ਮਰਜ਼ੀ ਹੋਵੇ।
ਹਾਂ।
ਐਨ ਪ੍ਰੇਮ ਦੇ ਨਾਲ ਸੋਹਣੀ ਰੋਟੀ ਬਣਾਉਣੀ, ਖਵਾਲਣੀ, ਕਦੀ ਇਹ ਤੇ ਖਿਝ ਹੀ ਜਾਂਦਾ ਬੰਦਾ ਕਿਸੇ ਵੇਲੇ ਨਾ, ਕਦੀ ਨਹੀਂ ਉਹ ਖਿਜੀ।
ਹਾਂਜੀ ਹਾਂਜੀ, ਹੋ ਜਾਂਦਾ।
ਕਦੀ ਨਹੀਂ ਉਹਨੇ ਕੋਈ ਗੱਲ ਕੀਤੀ, ਐਨ ਹੱਸਦੀ ਖੇਡਦੀ ਨੇ ਕੰਮ ਕਰਨਾ। ਤੇ ਪੁੱਤ ਏਦਾਂ ਮੈਂ ਇਹੋ ਤੁਹਾਨੂੰ ਸਮਝਾਉਂਦੀ ਆ ਵੀ ਭੈਣਾਂ ਬਣ ਕੇ ਰਿਹੋ।
ਹਾਂਜੀ ਹਾਂਜੀ।
ਤੇ ਮੈਨੂੰ ਕਿਸੇ ਗੱਲ ਦੀ ਮਤਲਬ ਵੀ ਹੋਏ ਨਾ ਵੀ ਵੇਖ ਲਾ ਵੀ ਆਪਸ ਵਿੱਚ ਲੜਦੀਆਂ ਨੇ ਜਾਂ ਕਰਦੀਆਂ ਨੇ, ਤੇ ਪ੍ਰੇਮ ਦੇ ਨਾਲ ਰਹਿਣਾ ਵਾ। ਇੱਕ ਦੂਜੀ ਨੂੰ ਕੰਮ ਪੁੱਛ ਲਓ, ਨਹੀਂ ਪਤਾ ਲੱਗਦਾ ਤੂੰ ਪੁੱਛ ਲਾ ਭੈਣ ਜੀ ਕਿੱਦਾਂ ਕਰਨਾ ਵਾ, ਠੀਕ ਆ ਨਾ?
ਹਾਂਜੀ ਹਾਂਜੀ। ਹਾਂਜੀ।
ਆਹੋ, ਤੇ ਫੇਰ ਹੀ ਪ੍ਰੇਮ ਬਣਿਆ ਰਹਿੰਦਾ।
ਹਾਂਜੀ ਮੰਮੀ ਜੀ, ਤੁਸੀਂ ਕਿਸੇ ਵੀ ਗੱਲ ਦਾ ਫਿਕਰ ਨਾ ਕਰੋ।
ਠੀਕ।
ਜੇ ਦੀਦੀ ਤੁਹਾਡੀ ਧੀ ਬਣ ਕੇ ਰਹੀ ਹੈ ਨਾ, ਮੈਂ ਵੀ ਤੁਹਾਨੂੰ ਧੀ ਬਣ ਕੇ ਹੀ ਦਿਖਾਵਾਂਗੀ।
ਚੱਲ ਪੁੱਤ, ਜੇ ਧੀ ਬਣ ਕੇ ਰਹੇਂਗੀ ਤੇ ਮੇਰਾ ਵੀ ਮਨ ਠੰਡਾ ਰਹੇਗਾ ਵੀ ਮੇਰਾ ਪਰਿਵਾਰ ਚੰਗਾ ਵਾ, ਮੇਰੀਆਂ ਨੂੰਹਾਂ ਚੰਗੀਆਂ ਨੇ, ਤੇ ਮੇਰੇ ਦਿਲ ਨੂੰ ਪਤਾ ਕਿੰਨੀ ਠੰਡ ਪੈਣੀ ਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ, ਕੋਈ ਨਾ ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਅਸੀਂ ਭੈਣਾਂ ਵਾਂਗੂ ਹੀ ਰਵਾਂਗੇ।
ਚਲੋ ਠੀਕ ਆ ਪੁੱਤ, ਚੰਗੀ ਗੱਲ ਆ। ਤੇ ਬਾਕੀ ਦੂਜੀ ਗੱਲ ਇਹ ਆ ਵੀ ਨਨਾਣ ਵੀ ਤੁਹਾਡੀ ਇੱਕੋ ਹੀ ਆ, ਤੇ ਉਹਨੇ ਵੀ ਕਿਤੇ ਆਉਣਾ ਘੜੀ ਪਲ, ਪ੍ਰਾਹੁਣਾ ਬਾਹਰ ਆ ਤੇ ਨੂੰਹ ਸੱਸ ਹੀ ਰਹਿੰਦੀਆਂ ਨੇ, ਤੇ ਘਰ ਵੀ ਡੇਰੇ ਤੇ ਆ, ਤੇ ਫਿਰ ਸੂਈਆਂ ਨਹੀਂ ਛੱਡ ਸਕਦੀਆਂ।
ਹਾਂਜੀ। ਹਾਂਜੀ। ਹੂੰ।
ਤੇ ਉਹਨੇ ਤੇ ਵਿਚਾਰੀ ਨੇ ਆਈ ਤੇ ਸਾ ਦਿਨ, ਤੇ ਜੇ ਕਿਤੇ ਹੀ ਆ, ਜੇ ਰਾਤ ਰਹਿ ਪਏ ਤੇ ਅਵਲ ਤੇ ਨਹੀਂ।
ਹਾਂਜੀ ਹਾਂਜੀ, ਉਹ ਤੇ ਹੈ।
ਤੇ ਉਹਦੇ ਨਾਲ ਵੀ ਪੁੱਤ ਪਿਆਰ ਨਾਲ ਰਹਿਣਾ ਵਾ, ਮੱਥੇ ਵੱਟ ਨਹੀਂ ਪਾਉਣਾ, ਤੇ ਹੱਸਣਾ ਹੱਸਣਾ ਖੇਡਣਾ ਆਪਣੇ ਆ ਭੈਣ ਭਰਾਵਾਂ ਵਾਂਗੂ।
ਹਾਂਜੀ। ਹਾਂਜੀ ਮੰਮੀ, ਕੋਈ ਨਾ, ਉਹ ਵੀ ਭੈਣਾਂ ਵਾਂਗੂ ਹੀ ਰਵਾਂਗੇ।
ਆਈ ਘੜੀ ਤੇ ਚਲੋ ਖੁਸ਼ੀ ਖੁਸ਼ੀ ਆਪਣੇ ਘਰ ਉਹ ਵੀ ਜਾਏ।
ਹਾਂਜੀ। ਹਾਂਜੀ ਹਾਂਜੀ।
ਹਾਂ, ਇਹ ਨਾ ਉਹਦੇ ਦਿਲ 'ਚ ਹੋਏ ਵੀ ਮੈਨੂੰ ਭਰਜਾਈਆਂ ਚੰਗਾ ਨਹੀਂ ਚਾਹੁੰਦੀਆਂ ਜਾਂ ਮੱਥੇ ਵੱਟ ਪਾਉਂਦੀਆਂ, ਇਹ ਨਹੀਂ ਕੰਮ ਹੋਣਾ ਚਾਹੀਦਾ।
ਨਹੀਂ ਨਹੀਂ, ਅਸੀਂ ਤਿੰਨੇ ਭੈਣਾਂ ਹੀ ਆ, ਭੈਣਾਂ ਵਾਂਗੂ ਹੀ ਰਵਾਂਗੇ।
ਬਸ ਬਸ, ਭੈਣਾਂ ਵਾਂਗੂ ਹੀ ਰਹਿਣਾ ਵਾ।
ਹਾਂਜੀ।
ਏਦਾਂ ਕਰੋਗੀਆਂ ਤਾਂ ਪੁੱਤ ਮੈਨੂੰ ਵੀ ਬੜੀ ਦਿਲ ਨੂੰ ਚੈਨ ਹੋਏਗੀ। ਹਾਂ, ਚਲੋ ਸ਼ੁਕਰ ਹੈ ਮਹਾਰਾਜ ਦਾ, ਤੁਹਾਨੂੰ ਮਹਾਰਾਜ ਮੱਤ ਬੁੱਧੀ ਪਾ ਕੇ ਰੱਖੇ, ਮੇਰਾ ਪਰਿਵਾਰ ਏਦਾਂ ਹੀ ਹੱਸਦਾ ਵਸਦਾ ਰਹੇ।
ਹਾਂਜੀ ਹਾਂਜੀ। ਹਾਂਜੀ।
ਹਾਂ,
ਚਲੋ ਮੰਮੀ, ਚਾਹ ਪੀ ਲਓ ਤੁਸੀਂ ਤੇ ਮੈਂ ਫਿਰ ਰੋਟੀ ਦੇ।
ਕੋਈ ਚੱਲ, ਇਹ ਵੀ ਸ਼ੁਕਰ ਆ। ਚਲੋ ਇਹ ਵੀ ਚੰਗੀ ਲੱਗਦੀ ਆ ਮੈਨੂੰ, ਸੁਭਾਅ ਠੀਕ ਹੀ ਲੱਗਦਾ ਵਾ, ਰਲ ਮਿਲ ਜਾਣਾ ਹੈ। ਚਲੋ ਰਲੀ ਮਿਲੀ ਰਹੇਗੀ ਤੇ ਮੇਰੀ ਵੀ ਜਾਨ ਸੌਖੀ, ਵਧੀਆ ਵਾ। ਜਿੱਦਾਂ ਗੱਲਾਂ ਕਰਦੀ ਆ ਨਾ, ਗੱਲਾਂ ਤੋਂ ਤੇ ਮੈਨੂੰ ਲੱਗਦੀ ਆ ਵੀ ਚੰਗੀ ਰਹੇਗੀ ਰਲ ਮਿਲ ਕੇ। ਚਲੋ ਭੈਣਾਂ ਭੈਣਾਂ ਬਣ ਕੇ ਰਹਿਣਗੀਆਂ ਤੇ ਵਧੀਆ ਗੱਲ ਆ। ਸ਼ੁਕਰ ਆ ਰੱਬ ਦਾ, ਚਲੋ ਮਹਾਰਾਜ ਨੇ ਚੰਗੀ ਦੇ ਦਿੱਤੀ ਆ। ਕਈ ਇਹੋ ਜਿਹੀਆਂ ਆ ਜਾਂਦੀਆਂ ਨੇ ਕਿਤੇ ਬੰਦੇ ਨਾਲ ਬੰਦਾ ਨਹੀਂ ਲੱਗਣ ਦਿੰਦੀਆਂ। ਮੈਨੂੰ ਤਾਂ ਸੁਭਾਅ ਇਹਦਾ ਠੀਕ ਹੀ ਲੱਗਾ ਵਾ। ਚਲੋ ਚੰਗੀ ਗੱਲ ਆ, ਮਹਾਰਾਜ ਚੰਗਾ ਹੀ ਆ, ਜੇ ਚੰਗੀ ਟੱਕਰ ਗਈ ਆ ਤੇ ਦੋਵੇਂ ਭੈਣਾਂ ਰਲ ਮਿਲ ਕੇ ਚੌਂਕੇ 'ਚ ਕਰਨਗੀਆਂ, ਮੈਨੂੰ ਵੀ ਪੁੱਛਣਗੀਆਂ, ਆਪਣੇ ਆਦਮੀਆਂ ਨੂੰ ਵੀ ਪੁੱਛਣਗੀਆਂ, ਰਲ ਮਿਲ ਕੇ ਸੋਹਣਾ ਕੰਮ ਕਰਨਗੀਆਂ ਤੇ ਮੇਰੀ ਵੀ ਜਾਨ ਸੌਖੀ।
ਦੀਦੀ, ਨਿਬੜ ਗਿਆ ਕੰਮ ਤੁਹਾਡਾ?
ਆ ਜਾ ਬਾਊ। ਹਾਂ, ਕੰਮ ਨਿਬੜ ਗਿਆ, ਖਾ ਲਈ ਇਹਨਾਂ ਦੋਵਾਂ ਭਰਾਵਾਂ ਨੇ ਰੋਟੀ, ਤਾਂ ਭਾਂਡੇ ਸੀ ਥੋੜੇ ਜਿਹੇ ਤੇ ਮੈਂ ਕਿਹਾ ਮੈਂ ਸਾਫ਼ ਕਰਕੇ ਤਾਂ ਰੱਖ ਦਿੰਨੀ ਆ।
ਠੀਕ ਹੈ। ਠੀਕ ਹੈ। ਮੇਰੀ ਗੱਲ ਸੁਣੋ ਦੀਦੀ, ਲਖਬੀਰ ਮੈਨੂੰ ਕਹਿੰਦੇ ਸੀ ਕਿ ਤੂੰ ਵੀ ਕੰਮ ਕੁਮ ਕਰ ਲਿਆ ਕਰ। ਪਤਾ ਕੀ ਗੱਲ ਹੈ, ਮੈਂ ਤਾਂ ਇੱਥੇ ਪੜ੍ਹਦੀ ਰਹੀ ਹਾਂ ਤੇ ਕੰਮ ਮੰਮੀ ਕਰਦੇ ਸੀ, ਤੇ ਮੈਨੂੰ ਨਾ ਇੰਨਾ ਕੰਮ ਦੀ ਹਜੇ ਜਾਚ ਨਹੀਂ ਹੈਗੀ। ਤੇ ਹੁਣ ਤੁਸੀਂ ਪਤਾ ਕੀ ਕਰਨਾ, ਜਦੋਂ ਵੀ ਤੁਸੀਂ ਸਬਜ਼ੀ ਬਣਾਓਗੇ ਨਾ, ਤੇ ਤੁਸੀਂ ਮੈਨੂੰ ਲਾਗੇ ਖੜੇ ਕਰ ਲੈਣਾ ਕਿ ਰਮਨ ਏਦਾਂ ਬਣਨੀ ਹੈ, ਤੇ ਅਗਲੀ ਵਾਰ ਤੋਂ ਉਹ ਚੀਜ਼ ਮੈਂ ਬਣਾਇਆ ਕਰੂੰ।
ਲੈ ਦੱਸ, ਤੂੰ ਫਿਕਰ ਕਿਉਂ ਕਰਦੀ ਆ? ਪਹਿਲਾਂ ਵੀ ਤਾਂ ਕੰਮ ਮੈਂ ਹੀ ਕਰਦੀ ਹੁੰਦੀ ਆ ਤੇ ਹੁਣ ਮੈਂ ਕਰ ਲੂੰਗੀ, ਤੇ ਮੈਂ ਕਿਹੜੀ ਲਿੱਸੀ ਹੋ ਚੱਲੀ ਆ? ਸਾਡੇ ਪਰਿਵਾਰ 'ਚ ਇੱਕ ਜੀ ਵਧਿਆ ਵਾ, ਕਿੰਨੇ ਕੁ ਜਾਣੇ ਵਧੇ ਆ? ਕੋਈ ਗੱਲ ਨਹੀਂ, ਅਸੀਂ ਭੈਣਾਂ ਭੈਣਾਂ ਬਣ ਕੇ ਨਾ ਝੱਟ ਕੰਮ ਕਰ ਲਿਆ ਕਰਨਾ ਵਾ। ਤੈਨੂੰ ਜਿਹੜੇ ਕੰਮ ਦੀ ਜਾਚ ਆ ਨਾ, ਤੂੰ ਉਹੀ ਕਰ ਲਿਆ ਕਰ।
ਹਾਂਜੀ।
ਰੋਟੀ ਪਾਣੀ ਦਾ ਬਾਊ ਮੈਨੂੰ ਕੋਈ ਭਾਰ ਨਹੀਂਗਾ, 10 ਜਾਣੇ ਬੈਠੇ ਹੋਣ ਨਾ, ਮੈਂ ਫਟਾਫਟ ਤਿਆਰ ਕਰ ਲੈਂਦੀ ਆ।
ਹਾਂਜੀ, ਉਹ ਤੇ ਹੈ, ਪਰ ਮੈਂ ਵੀ ਸਿੱਖਣਾ ਨਾ, ਫਿਰ ਤੁਹਾਡੇ ਨਾਲ ਹੱਥ ਪੱਲਾ ਵਟਾਇਆ ਕਰੂੰਗੀ ਨਾਲੇ।
ਕੋਈ ਗੱਲ ਨਹੀਂ, ਤੈਨੂੰ ਮੈਂ ਜਾ ਸਿਖਾਲ ਦੇਣੀ ਆ। ਮੈਂ ਵੀ ਚਾਹੁੰਦੀ ਆ ਜਿੱਦਾਂ ਇਹ ਦੋਵੇਂ ਭਰਾ ਬਹਿ ਕੇ ਖਾਂਦੇ ਆ ਨਾ, ਮੈਂ ਵੀ ਨਾ ਬੈੱਡ ਤੇ ਬਹਿ ਕੇ ਰੋਟੀ ਖਾਵਾਂ। ਦੂਜੀ ਗੱਲ ਪਾਉ, ਪਤਾ ਕੀ ਆ, ਮੰਮੀ ਦਾ ਸੁਭਾਅ ਬੜਾ ਚੰਗਾ ਵਾ। ਮੈਂ ਜਦੋਂ ਦੀ ਇਸ ਘਰ ਚ ਆਈ ਆ ਨਾ, ਕਦੀ ਵੀ ਮੰਮੀ ਨੇ ਮੈਨੂੰ ਕੋਈ ਗੱਲ ਨਹੀਂ ਵੱਧ ਘੱਟ ਕਹੀ, ਕਿਉਂਕਿ ਹੈ ਕੌਣ ਵਾ ਸਾਡੇ ਘਰ ਵਿੱਚ, ਤਿੰਨ ਚਾਰ ਤੇ ਹੀ ਜਾਣੇ ਆ, ਤੇ ਜਿਹੜਾ ਕੰਮ ਕਰਨਾ ਮੰਮੀ ਨੂੰ ਪੁੱਛ ਕੇ ਕਰਨਾ।
ਹਾਂਜੀ। ਹਾਂਜੀ।
ਇਹਦੇ ਨਾਲ ਇਹ ਹੋ ਜਾਂਦਾ ਵਾ ਵੀ ਸਿਆਣੇ ਬੰਦੇ ਦਾ ਨਾ ਆਦਰ ਮਾਣ ਜਿਹਾ ਹੀ ਹੁੰਦਾ ਵਾ। ਤੇ ਨਾਲੇ ਉਹ ਖੁਸ਼, ਜੇ ਸ਼ਹਿਰ ਜਾਣਾ ਵਾ ਤੇ ਮੈਨੂੰ ਉਹਨਾਂ ਨੇ ਕਹਿਣਾ ਵਾ ਜਾਂ ਚਲ ਜਾ ਆਪਣੀ ਪਸੰਦ ਦੇ ਕੱਪੜੇ ਲੈ ਆ।
ਨਹੀਂ, ਮੰਮੀ ਨੇ ਵੀ ਮੈਨੂੰ ਸਮਝਾਇਆ ਕਿ ਦੀਦੀ ਦਾ ਸੁਭਾਅ ਬੜਾ ਵਧੀਆ ਤੇ ਤੁਸੀਂ ਭੈਣਾਂ ਵਾਂਗੂ ਰਹਿਓ। ਤੇ ਨਾਲੇ ਨਵਦੀਪ ਆ, ਉਹ ਵੀ ਸਾਡੀ ਭੈਣ ਹੀ ਹੈ, ਉਹਦੇ ਕਿਤੇ ਕਦਾਈ ਆਏਗੀ ਹਨਾ, ਤੇ ਅਸੀਂ ਤਿੰਨੇ ਭੈਣਾਂ ਹੀ ਆ ਤੇ ਭੈਣਾਂ ਵਾਂਗੂ ਹੀ ਰਹਿਣਾ ਹੈ।
ਉਹ ਵੀ ਨਾ ਬਾਊ ਕਦੀ ਆਉਂਦੀ ਆ ਵਿਚਾਰੀ ਵੀ ਭਾਜੀ ਬਾਹਰ ਆ, ਤੇ ਉਹਨੂੰ ਇਹ ਹੁੰਦਾ ਵਾ ਵੀ ਮੰਮੀ ਇਕੱਲੇ ਘਰ ਵਾ, ਜੇ ਮੈਂ ਚਲ ਗਈ ਤੇ ਫਿਰ ਇਕੱਲੇ ਕੀ ਕਰਨਗੇ।
ਹਾਂਜੀ।
ਤੂੰ ਆਪ ਸਿਆਣੀ ਆ, ਇਕੱਲਾ ਬੰਦਾ ਤੇ ਰੋਟੀ ਪਕਾਉਣ ਕੋਲੋਂ ਖਾਂਦਾ ਹੀ ਨਹੀਂਗਾ, ਵੀ ਚੱਲ ਛੱਡ ਪਰਾਂ।
ਖਾਂਦਾ ਜੀ।
ਤੇ ਉਹਦਾ ਵੀ ਸੁਭਾਅ ਬਹੁਤ ਚੰਗਾ ਵਾ।
ਹਾਂਜੀ, ਉਹ ਤੇ ਹੈ। ਹਾਂਜੀ ਹਾਂਜੀ।
ਮੈਨੂੰ ਕਦੀ ਉਹਨੇ ਨਾ ਇਹ ਮਹਿਸੂਸ ਨਹੀਂ ਕਰਾਇਆ ਵੀ ਭਾਬੀ ਆ। ਜੇ ਆਊਗੀ ਨਾ ਕਦੀ ਸ਼ਦੈਨ ਜੀ ਮੇਰੇ ਵਾਸਤੇ ਕੋਈ ਚੀਜ਼ ਲੈ ਆਊਗੀ, ਕਦੀ ਕੋਈ ਚੀਜ਼ ਲੈ ਆਊਗੀ, ਭਾਬੀ ਮੈਂ ਆਪਣੇ ਲਈ ਲਿਆਂਦੀ ਤੇ ਮੈਂ ਕਿਹਾ ਤੁਹਾਡੇ ਲਈ ਵੀ ਲੈ ਜਾਂਦੀ ਆ।
ਹਾਂਜੀ। ਤੁਹਾਡੇ ਲਈ ਵੀ। ਚਲੋ ਹੁਣ ਦੋ ਭਾਬੀਆਂ ਹੋ ਗਈਆਂ, ਹੁਣ ਦੋਨਾਂ ਵਾਸਤੇ ਲਿਆਇਆ ਕਰੇਗੀ।
ਤੇ ਮੈਂ ਕਿਹਾ ਚੱਲ ਆਹੋ, ਉਹ ਸਾਡੇ ਲਈ ਲਿਆਇਆ ਕਰੂਗੀ, ਅਸੀਂ ਉਹਦੇ ਵਾਸਤੇ ਲਿਆਇਆ ਕਰਾਂਗੇ।
ਹਾਂਜੀ, ਉਹਦੇ ਵਾਸਤੇ। ਉਹੀ ਰਲ ਮਿਲ ਕੇ ਰਵਾਂਗੇ ਤੇ ਵਧੀਆ ਰਵਾਂਗੇ।
ਬਸ ਬਸ, ਹੁਣ ਤੂੰ ਏਦਾਂ ਕਰ, ਘੁੱਟ ਕੇ ਚਾਹ ਬਣਾ ਕੇ ਪੀਏ।
ਹਾਂਜੀ। ਠੀਕ ਹੈ।
ਮੈਂ ਤਾਂ ਹੁਣ ਰੋਟੀ ਪਾਣੀ ਬਣਾ ਲਿਆ ਵਾ ਤੇ ਫਿਰ ਦੁਪਹਿਰੇ ਨਾ ਰੈਸਟ ਕਰ ਲੈਂਦੇ ਆ।
ਠੀਕ ਹੈ, ਚਲੋ ਮੈਂ ਚਾਹ ਬਣਾ ਲੈਂਦੀ ਹਾਂ, ਤੁਸੀਂ ਬੈਠੋ, ਮੈਂ ਲੈ ਕੇ ਆਈ।
ਚੱਲ ਠੀਕ ਆ ਬਾਊ।
2-3 ਦਿਨ ਹੋ ਗਏ ਆ, ਪਰਮ ਦਾ ਕੋਈ ਫੋਨ ਨੀ ਗਾ ਆਇਆ। ਪਤਾ ਨੀ ਕੀ ਗੱਲ, ਮੈਨੂੰ ਚਿੰਤਾ ਕਰਨ ਹੋਣ ਡਈ ਆ। ਅੰਦਰ ਲੰਮੀ ਪਈ ਹੋਣੀ ਆ, ਪਰ ਉਹਨੂੰ ਜਾ ਕੇ ਤੇ ਭਲਾ ਪੁੱਛਣੀ ਉਹਨੂੰ ਆਵਾਜ਼ ਮਾਰ ਕੇ ਉਹਨੂੰ। ਕਿੰਨੀਆਂ ਆਵਾਜ਼ਾਂ ਮਾਰੀਆਂ ਮੈਂ, ਆਵਾਜ਼ ਤੇ ਦੇ ਦੇਣੀ ਕਿ ਫੋਨ ਦੇ ਵਿੱਚ ਖੁਬੀ ਆ।
ਹਾਂਜੀ, ਨਹੀਂ ਬਸ ਓਦਾਂ ਹੀ ਕੁਝ ਵੇਖਣ ਦੀ ਸੀ।
ਹਾਂ, ਪਰਮ ਦਾ ਫੋਨ ਆਇਆ ਕੋਈ?
ਕੀ ਹੋ ਗਿਆ? ਇਹਨਾਂ ਦਾ ਫੋਨ ਹਾਂਜੀ ਆਇਆ ਸੀ, ਸਵੇਰੇ ਵੀ ਡਿਊਟੀ ਜਾਣ ਤੋਂ ਪਹਿਲਾਂ ਆਇਆ ਸੀ, ਹੁਣ ਸ਼ਾਮ ਨੂੰ ਡਿਊਟੀ ਤੋਂ ਆਉਣਗੇ ਫੇਰ ਕਰਨਗੇ।
ਹਾਂ, ਤੇ ਮੈਨੂੰ ਫੋਨ ਕਿਉਂ ਨਹੀਂ ਕੀਤਾ ਉਹਨੇ?
ਥੋੜਾ ਜਿਹਾ ਟਾਈਮ ਲੱਗਦਾ ਮੰਮੀ, ਛੇਤੀ ਛੇਤੀ ਚ ਮੇਰੇ ਨਾਲ ਵੀ 2-5 ਮਿੰਟ ਹੀ ਫੋਨ ਕਰਦੇ ਤੇ ਚੱਲ ਜਾਂਦੇ ਆ।
ਤੇ ਮਾਂ ਹੋ ਕੇ ਮਾਂ ਦੀ ਕਿਹੜੀ ਲੋੜ ਵਾ ਹੁਣ ਤੇ ਹੁਣ ਲੋੜ ਤਾਂ ਤੇਰੀ ਆ ਇਕੱਲੀ ਦੀ, ਤੇ ਤੈਨੂੰ ਫੋਨ ਕਰਨਾ ਹੁਣ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ।
ਆਹੋ, ਰਾਤ ਦੀ ਮੈਨੂੰ ਚਿੰਤਾ ਹੋਣ ਡਈ, ਰੋਟੀ ਤੇ ਮੈਨੂੰ ਲੰਘਣ ਨਹੀਂ ਡਈ। ਮੈਂ ਕਿਹਾ ਫੋਨ ਪਤਾ ਨਹੀਂ ਕਿਉਂ ਨਹੀਂ ਕੀਤਾ ਉਹਨੇ ਫੋਨ, ਅੱਗੇ ਰਾਤ ਦੇ ਫੋਨ ਆਉਂਦਾ ਸੀਗਾ ਉਹਦਾ।
ਨਹੀਂ, ਠੀਕ ਠਾਕ, ਓਦਾਂ ਥੋੜੀ ਡਿਊਟੀ ਦਾ ਟਾਈਮ ਜਿਹਾ ਚੇਂਜ ਹੋਇਆ, ਉਹਦੇ ਕਰਕੇ ਫਿਰ।
ਤੇ ਫਿਰ ਜੇ ਤੈਨੂੰ ਫੋਨ ਆਉਂਦਾ ਵੀ ਆ ਤਾਂ ਤੂੰ ਮੇਰੀ ਗੱਲ ਕਿਉਂ ਨਹੀਂ ਕਰਾਈ ਫਿਰ?
ਚੱਲ ਕੋਈ ਨਹੀਂ ਮੰਮੀ, ਹੁਣ ਆਊਗਾ ਸ਼ਾਮਾਂ ਨੂੰ।
ਤੇਰੇ ਕੋ ਆਪ ਕੋ ਨਹੀਂ ਕਿਹਾ ਜਾਂਦਾ ਵੀ ਮੈਂ ਮੰਮੀ ਦੀ ਮੈਂ ਗੱਲ ਕਰਾਵਾਂ, ਮੰਮੀ ਚਿੰਤਾ ਕਰਨ ਰਹੀ ਆ।
ਕੋਈ ਨਹੀਂ, ਸ਼ਾਮਾਂ ਨੂੰ ਆਊਗਾ, ਮੈਂ ਕਰਵਾ ਦਾਂਗੀ ਗੱਲ, ਨਹੀਂ ਤੇ ਕਹਿ ਦਾਂਗੀ ਇਹਨਾਂ ਨੂੰ, ਤੁਹਾਨੂੰ ਆਪ ਫੋਨ ਕਰ ਲੈਣਗੇ।
ਉਹ ਮੇਰੀ ਗੱਲ ਸੁਣ।
ਹਾਂਜੀ।
ਉਹਦਾ ਪਰਮ ਦਾ ਫੋਨ ਹੁਣ ਜਦੋਂ ਆਊਗਾ ਨਾ, ਤੇ ਮੇਰੀ ਉਹਦੇ ਨਾਲ ਗੱਲ ਕਰਾਉਣੀ ਆ।
ਹਾਂਜੀ, ਕੋਈ ਨਹੀਂ, ਮੈਂ ਕਰਵਾ ਦਾਂਗੀ, ਕੋਈ ਗੱਲ ਨਹੀਂ।
ਤੇ ਉਹਨੇ ਪੈਸੇ ਪੂਸੇ ਨਹੀਂ ਪਾਏ ਉਹਨੇ?
ਪੈਸੇ ਮੰਮੀ ਹਲੇ ਤੇ ਨਹੀਂ ਇਹਨਾਂ ਨੂੰ ਪਾਏ, ਜਦੋਂ ਮਿਲਣਗੇ ਫਿਰ ਪਾ ਦੇਣਗੇ।
ਤੇ ਉਹਨੂੰ ਆਖੀ ਨਾਲੇ ਤਨਖਾਹ ਘਰ ਪਾ, ਫਿਰ ਮੁੜ ਕੇ ਘਰ ਦਾ ਸੌਦਾ ਸਾਦਾ ਵੀ ਨੀਗਾ ਲਿਆਉਣ ਵਾਲਾ ਵਾ ਤੇ ਦੂਜੇ ਬਿੱਲ ਬੁੱਲ ਤਾਰਨ ਵਾਲਾ ਵਾ।
ਫਿਰ ਮੰਮੀ ਫੋਨ ਦੀ ਨਹੀਂ ਚਿੰਤਾ, ਚਿੰਤਾ ਤੇ ਪੈਸਿਆਂ ਦੀ ਹੀ ਕਿ ਘਰ ਖਰਚਾ ਹੈ ਨਹੀਂ, ਤੇ ਮੈਂ ਇਹਨੂੰ ਗੱਲਾਂ ਗੱਲਾਂ 'ਚ ਪੁੱਛਾਂ ਕਿ ਆਈ ਤਨਖਾਹ ਕਿ ਨਹੀਂ ਆਈ। ਗੱਲ ਤੇ ਇਹੀ ਤਾਂ ਤੁਸੀਂ ਮੇਰੇ ਨਾਲ ਸਿੱਧੀ ਕਰ ਲੈਂਦੇ, ਪੁੱਛਦੇ।
ਤੇ ਮੇਰਾ ਮੁੰਡਾ ਵਾ, ਪੁੱਛ ਨਹੀਂ ਸਕਦੀ ਮੈਂ?
ਨਹੀਂ, ਤੁਸੀਂ ਪੁੱਛੋ ਤੇ ਮੈਨੂੰ ਸਿੱਧੇ ਆ ਕੇ ਪੁੱਛ ਦਿੰਦੇ ਤੇ ਮੈਂ ਦੱਸ ਦੇਣਾ ਸੀ।
ਚੱਲ ਹੁਣ ਆਉਂਦਾ ਫੋਨ ਤੇ ਮੇਰੀ ਗੱਲ ਕਰਾਵੀਂ ਫਿਰ ਜ਼ਰੂਰ, ਤੇ ਨਾਲੇ ਉਹਦੇ ਪੈਸੇ ਆਉਂਦੇ ਜੇ ਕਿਤੇ ਫਿਰ ਉਹਨੂੰ ਆਖੀ ਤਨਖਾਹ ਪਾਵੇ ਜ਼ਰੂਰ ਘਰ। ਚੱਲ ਜੇ ਹੁਣ ਟੀਵੀ ਨਾ ਇੱਥੇ ਫੋਨ ਨਾ ਵੇਂਦਾ ਰਵੀਂ ਤੇ ਜਾ ਕੇ ਤੇ ਕੰਮ ਕਰ ਲੈ ਰਸੋਈ ਦੇ ਵਿੱਚ, ਤੇ ਮੈਂ ਜਾ ਕੇ ਧਾਰ ਕੱਢ ਲਿਆਵਾਂ।
ਠੀਕ ਆ ਮੰਮੀ, ਕੋਈ ਨਹੀਂ, ਮੈਂ ਵੇਖ ਲੈਂਦੀ ਆ, ਤੁਸੀਂ ਕੱਢ ਲਿਆਓ ਧਾਰਾਂ।
ਉੱਠ ਲਓ ਫਿਰ ਇੱਥੋਂ।
ਬਸ ਲੱਗੀ ਉੱਠਣ, ਜਾ ਤੁਸੀਂ, ਕੋਈ ਨਹੀਂ।